ਬਾਈ ਜਨਵਰੀ ਦਾ ਦਿਨ ਮਹਾਪਰਬ ਮਨਾਇਆ ਜਾ ਰਿਹਾ ਹੈ। ਦੇਸ਼ ਭਰ ਵਿੱਚ ਵੱਡੇ ਪੱਧਰ ਤੇ ਉਤਸ਼ਾਹ ਮਨਾਇਆ ਜਾ ਰਿਹਾ ਹੈ, ਕਿਉਂਕਿ ਬਾਈ ਜਨਵਰੀ ਨੂੰ ਅਯੋਧਿਆ ਵਿਖੇ ਪ੍ਰਭੂ ਸ਼੍ਰੀ ਰਾਮ ਚੰਦਰ ਜੀ ਦਾ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਆਯੋਜਿਤ ਕੀਤਾ ਜਾਣਾ ਹੈ। ਪੰਜ ਸੌ ਸਾਲ ਤੋਂ ਲਗਾਤਾਰ ਸਨਾਤਨੀਆਂ ਨੂੰ ਇਸ ਸਮੇਂ ਦੀ ਉਡੀਕ ਸੀ ਤੇ ਇਹ ਸਮਾਂ ਹੁਣ ਆਉਣ ਹੀ ਵਾਲਾ। ਤੇ ਜੇ ਐਡਾ ਵੱਡਾ ਆਯੋਜਨ ਹੈ ਤਾਂ ਜਿਹੜੇ ਮਸ਼ਹੂਰ ਪਤੰਗ ਸਾਜ਼ ਨੇ ਅੰਮ੍ਰਿਤਸਰ ਦੇ ਜਗਮੋਹਨ ਕਨੌਜੀਆ, ਉਹਨਾਂ ਵੱਲੋਂ ਵੀ ਇੱਕ ਵੱਡਾ ਜਿਹੜਾ ਕਿ ਇੱਥੇ ਮੌਕੇ ਤੇ ਹੀ ਉੱਦਮ ਕੀਤਾ ਗਿਆ। ਵਿਸ਼ੇਸ਼ ਪਤੰਗਾਂ ਜਿਹੜੀਆਂ ਕਿ ਉਹ ਤਿਆਰ ਕੀਤੀਆਂ ਗਈਆਂ। ਪਹਿਲਾਂ ਇੱਕ ਝਾਤ ਤੁਹਾਨੂੰ ਦਿਖਾ ਦਿੰਦੇ ਹਾਂ ਵਿਸ਼ੇਸ਼ ਪਤੰਗਾਂ ਦੀ। ਜੈ ਸ਼੍ਰੀ ਰਾਮ ਦੇ ਉਦਘੋਸ਼ ਲਿਖੇ ਹੋਏ ਨੇ, ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਟਆਊਟ ਇਸ ਪਤੰਗਾਂ ਤੇ ਸਜਾਇਆ ਗਿਆ। ਨਾਲ ਨਾਲ ਦੀਪਕ ਨੇ, ਪ੍ਰਭੂ ਸ਼੍ਰੀ ਰਾਮ ਦਾ ਦਰਬਾਰ ਹੈ ਤੇ ਨਾਲ ਨਾਲ ਪ੍ਰਭੂ ਸ਼੍ਰੀ ਰਾਮ ਦਾ ਜਿਹੜਾ ਅਯੋਧਿਆ ਵਿੱਚ ਮੰਦਰ ਨਿਰਮਾਣ ਹੋਇਆ, ਉਸ ਦੀਆਂ ਤਸਵੀਰਾਂ ਜਿਹੜੀਆਂ ਕਿ ਪਤੰਗਾਂ ਉੱਤੇ ਸਜਾਈਆਂ ਗਈਆਂ ਨੇ। ਕਿਉਂਕਿ ਬਹੁਤ ਸਾਰੀ ਮਿਹਨਤ ਦਾ ਕੰਮ ਹੈ, ਪਰ ਸ਼ਰਧਾ ਅਤੇ ਉਤਸ਼ਾਹ ਨਾਲ ਜਿਹੜਾ ਕੰਮ ਕੀਤਾ ਹੋਵੇ ਤਾਂ ਉਹ ਆਪਣੇ ਆਪ ਵਿੱਚ ਹੀ ਵੱਖਰਾ ਵਿਖਾਈ ਦਿੰਦਾ ਹੈ। ਤਾਂ ਗੱਲਬਾਤ ਕਰ ਲੈਂਦੇ ਹਾਂ, ਮੇਰੇ ਨਾਲ ਜਗਮੋਹਨ ਕਨੌਜੀਆ ਨੇ, ਜਿਹੜੇ ਕਿ ਮਸ਼ਹੂਰ ਪਤੰਗ ਸਾਜ਼ ਨੇ, ਬਹੁਤ ਸਾਰੇ ਰਿਕਾਰਡ ਜਿਹੜੇ ਕਿ ਇਹਨਾਂ ਦੇ ਨਾਮ ਵੀ ਨੇ। ਸਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਜਗਮੋਹਨ ਕਨੌਜੀਆ ਜੀ। ਜਿਹੜਾ ਸਾਡੇ ਬਾਈ ਜਨਵਰੀ ਨੂੰ ਸ਼੍ਰੀ ਰਾਮ ਅਯੋਧਿਆ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਦਾ ਸ਼ੁਭਾਰੰਭ ਹੋਣ ਜਾ ਰਿਹਾ, ਉਹਦੇ ਮੌਕੇ ਦੇ ਉੱਤੇ ਮੈਂ ਅੱਜ ਵਿਸ਼ੇਸ਼ ਪਤੰਗਾਂ ਬਣਾਈਆਂ, ਜਿਨ੍ਹਾਂ ਦੇ ਵਿੱਚ ਮੇਰੇ ਕੋਲ ਬਾਈ ਤੇਈ ਬਾਈ ਪਤੰਗਾਂ ਬਣਾਈਆਂ ਨੇ, ਜਿਨ੍ਹਾਂ 'ਚ ਮੈਂ ਤਿੰਨ ਇੰਚ ਤੋਂ ਲੈ ਕੇ ਤੇ ਤਿੰਨ ਫੁੱਟ ਤੱਕ ਦੀਆਂ ਰੰਗ ਬਰੰਗੀਆਂ ਵਿਸ਼ੇਸ਼ ਪਤੰਗਾਂ ਬਣਾਈਆਂ, ਜਿਨ੍ਹਾਂ ਪਤੰਗਾਂ ਉੱਤੇ ਮੈਂ ਸ਼੍ਰੀ ਰਾਮਚੰਦਰ ਜੀ ਦੀਆਂ ਪਤੰਗਾਂ ਫੋਟੋਆਂ ਲਗਾ ਕੇ ਅਤੇ ਉਹਨਾਂ ਦਾ ਪਰਿਵਾਰ ਜਿਹੜਾ ਪ ਆਪਣਾ ਦਰਬਾਰ ਹੈ, ਉਹਨਾਂ ਦੀਆਂ ਵੀ ਪਤੰਗਾਂ ਲਗਾਈਆਂ, ਹਨੂੰਮਾਨ ਦੀਆਂ ਪਤੰਗਾਂ ਬਣਾ ਕੇ ਜਿਹੜੇ ਮੈਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੱਤੀ ਹੈ ਕਿ ਜਿਨ੍ਹਾਂ ਨੇ ਇਹ ਰਾਮ ਮੰਦਰ ਬਣਨ 'ਚ ਬੜਾ ਸਹਿਯੋਗ ਦਿੱਤਾ। ਅਤੇ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡਾ ਜਿਹੜਾ ਰਾਮ ਮੰਦਰ ਦਾ ਉਦਘਾਟਨ ਹੋਣ ਜਾ ਰਿਹਾ, ਉਹਦੇ ਮੱਦੇਨਜ਼ਰ ਮੈਂ ਜਿਹੜੀਆਂ ਪਤੰਗਾਂ ਤਿਆਰ ਕੀਤੀਆਂ ਨੇ ਅਤੇ ਮੈਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇ ਰਿਹਾ ਜੀ।
ਕਨੌਜੀਆ ਸਾਹਿਬ, ਜਿਹੜੀਆਂ ਤੁਸੀਂ ਪਤੰਗਾਂ ਤਿਆਰ ਕੀਤੀਆਂ, ਕਿੰਨੀ ਕੁ ਮਿਹਨਤ ਨਾਲ ਤਿਆਰ ਕੀਤੀਆਂ ਗਈਆਂ, ਕਿੰਨਾ ਸਮਾਂ ਲੱਗ ਜਾਂਦਾ ਹੈ? ਕਿਉਂਕਿ ਤੁਸੀਂ ਕਿਹਾ ਵੀ ਤਿੰਨ ਇੰਚ ਤੋਂ ਲੈ ਕੇ ਤਿੰਨ ਫੁੱਟ ਤੱਕ ਦੀ ਜਿਹੜੀ ਕਿ ਤੁਸੀਂ ਪਤੰਗ ਤਿਆਰ ਕੀਤੀ ਹੈ।
ਇਹ ਪਤੰਗਾਂ ਨੂੰ ਬਣਾਉਣ ਲੱਗੇ ਅਤੇ ਇਹਦਾ ਮਟੀਰੀਅਲ ਖਰੀਦਣ ਵਾਸਤੇ ਮੈਨੂੰ ਪੰਦਰਾਂ ਦਿਨ ਲੱਗ ਗਏ ਜੀ। ਮੈਂ ਪੰਦਰਾਂ ਦਿਨਾਂ ਦੀ ਮਿਹਨਤ ਕਰਕੇ, ਬੜੀ ਮਿਹਨਤ ਕਰਕੇ ਇਹ ਜਿਹੜੀਆਂ ਪਤੰਗਾਂ ਆਪਣੇ ਆਪਣੀ ਜਿਹੜੀ ਪ੍ਰਦਰਸ਼ਨੀ ਵਿੱਚ ਲਗਾਈਆਂ, ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀਆਂ ਪਤੰਗਾਂ ਉਹਨਾਂ ਦੇ ਜਾ ਕੇ ਆਪਣੇ ਮੈਂ ਆਪਣੇ ਪ੍ਰਦਰਸ਼ਨੀ ਵਿੱਚ ਲਗਾ ਕੇ ਉਹ ਆਪਣੇ ਜਿੰਨੇ ਵੀ ਸਾਡੇ ਦੇਸ਼ ਰਾਮ ਭਗਤ ਹੈਗੇ ਨੇ, ਉਹ ਪਤੰਗਾਂ ਨੂੰ ਵੇਖਣ ਆਉਂਦੇ ਨੇ ਅਤੇ ਆ ਕੇ ਬਹੁਤ ਖੁਸ਼ ਹੁੰਦੇ ਨੇ। ਉਹਨਾਂ ਵਾਸਤੇ, ਰਾਮ ਭਗਤਾਂ ਵਾਸਤੇ ਮੈਂ ਪਤੰਗਾਂ ਬਣਾਈਆਂ ਅਤੇ ਮੈਂ ਇਹਦੇ ਵਿੱਚ ਵਿਸ਼ੇਸ਼ ਕਰਕੇ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਪਤੰਗ ਬਣਾਈ ਹੈ, ਜਿਨ੍ਹਾਂ ਨੇ ਅੱਛਾ ਇਤਨਾ ਅੱਛਾ ਉਪਰਾਲਾ ਕਰਕੇ ਅੱਜ ਸਾਨੂੰ ਕਈ ਸਾਲਾਂ ਬਾਅਦ ਅਯੋਧਿਆ ਜੀ ਦੇ ਮੰਦਰ, ਸਾਨੂੰ ਅਯੋਧਿਆ ਜੀ ਦਾ ਮੰਦਰ ਜਿਹੜਾ ਸ਼੍ਰੀ ਰਾਮਚੰਦਰ ਜੀ ਦਾ ਮੰਦਰ ਬਣਾ ਕੇ ਦਿੱਤਾ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਜਿਨ੍ਹਾਂ ਨੇ ਸਾਨੂੰ ਇੰਨਾ ਵੱਡਾ ਉਪਰਾਲਾ ਕਰਕੇ ਦਿੱਤਾ ਹੈ ਜੀ।
ਜਗਮੋਹਨ ਜੀ, ਇਹ ਗੱਲ ਦੱਸੋ ਵੀ ਜਦੋਂ ਵੀ ਕੋਈ ਵੱਡਾ ਫੈਸਟੀਵਲ ਹੁੰਦਾ ਤਾਂ ਤੁਸੀਂ ਕੋਈ ਨਾ ਕੋਈ ਵਿਸ਼ੇਸ਼ ਜਿਹੜਾ ਕਿ ਤਰੀਕੇ ਦਾ ਸੁਨੇਹਾ ਦਿੰਦੇ ਹੋ, ਤਾਂ ਤੁਸੀਂ ਹੁਣ ਜਿਹੜਾ ਕਿ ਲਗਾਤਾਰ ਪੰਜ ਸੌ ਸਾਲ ਹੋ ਗਏ ਨੇ ਸਨਾਤਨੀਆਂ ਨੂੰ ਇੰਤਜ਼ਾਰ ਸੀ, ਉਡੀਕ ਸੀ, ਬਾਈ ਤਰੀਕ ਨੂੰ ਉਹ ਇੰਤਜ਼ਾਰ ਹੁਣ ਜਿਹੜਾ ਕਿ ਉਹ ਪੂਰਾ ਹੋਣ ਜਾ ਰਿਹਾ, ਤੇ ਤੁਸੀਂ ਵਿਸ਼ੇਸ਼ ਜਿਹੜਾ ਕੀਤਾ ਆ, ਇਹ ਕਿੱਥੋਂ ਇੰਨਾ ਜਜ਼ਬਾ ਆਉਂਦਾ?
ਇਹ ਜੀ ਮੈਂ ਮੈਂ ਮੈਨੂੰ ਪਤੰਗਾਂ ਦਾ ਬਹੁਤ ਸ਼ੌਂਕ ਹੈ ਜੀ। ਸਾਡੇ ਦੇਸ਼ ਵਿੱਚ, ਭਾਰਤ ਵਿੱਚ ਕੋਈ ਵੀ ਜਿਹੜਾ ਬਹੁਤ ਵਧੀਆ ਤਿਉਹਾਰ ਆਉਂਦਾ, ਸਾਲਾਨਾ ਤਿਉਹਾਰ ਆਉਂਦਾ, ਉਹਦੇ ਵਿੱਚ ਮੈਂ ਵਿਸ਼ੇਸ਼ ਪਤੰਗਾਂ ਬਣਾ ਕੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਉਹਦੇ ਮੱਦੇਨਜ਼ਰ ਜਿਹੜੇ ਸਾਨੂੰ ਪੰਜ ਸੌ ਸਾਲਾਂ ਦਾ ਇੰਤਜ਼ਾਰ ਸੀਗਾ, ਉਹ ਸਾਡਾ ਖਤਮ ਹੋਣ ਜਾ ਰਿਹਾ। ਉਹਦੇ ਮੱਦੇਨਜ਼ਰ ਮੈਂ ਸ਼੍ਰੀ ਰਾਮਚੰਦਰ ਜੀ ਦੀਆਂ ਪਤੰਗਾਂ ਬਣਾ ਕੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਹੈ ਅਤੇ ਮੈਂ ਚਾਹੁੰਦਾ ਕਿ ਜਿਹੜਾ ਮੰਦਰ ਬਹੁਤ ਬਹੁਤ ਦੂਰੋਂ ਲੋਕ ਆ ਰਹੇ ਨੇ ਮੰਦਰ ਦੇ ਦਰਸ਼ਨ ਕਰਨ, ਅਤੇ ਮੇਰੀ ਵੀ ਖੁਆਇਸ਼ ਹੈ ਕਿ ਜਿਹੜੀਆਂ ਮੈਂ ਪਤੰਗਾਂ ਬਣਾਈਆਂ, ਮੈਂ ਸ਼੍ਰੀ ਰਾਮਚੰਦਰ ਜੀ ਦੇ ਮੰਦਰ ਦੇ ਵਿੱਚ ਪਤੰਗਾਂ ਜਾ ਕੇ ਸਜਾ ਕੇ ਅਤੇ ਲਗਾ ਕੇ ਆਵਾਂਗੇ।
ਇਹਦੇ ਵਿੱਚ ਮੈਂ ਦੇਖਿਆ ਤੁਸੀਂ ਜ਼ਿਆਦਾ ਕੇਸਰੀ ਰੰਗ ਦੀਆਂ ਪਤੰਗਾਂ ਸਜਾਈਆਂ ਨੇ, ਉਹ ਉਹ ਉਹਦਾ ਕੀ ਕਾਰਨ ਹੈ ਮੇਨ?
ਸ- ਜਿਹੜਾ ਬਾਈ ਜਨਵਰੀ ਨੂੰ ਜਿਹੜਾ ਸਾਡਾ ਸਮਾਗਮ ਹੋਣ ਜਾ ਰਿਹਾ, ਉਹਦੇ ਵਿੱਚ ਸਾਡਾ ਜਿਹੜਾ ਸਾਰਾ ਦੇਸ਼ ਹੈਗਾ ਕੇਸਰੀ ਰੰਗ 'ਚ ਡੁੱਬ ਜਾਏਗਾ, ਸਾਰੇ ਪਾਸੇ ਕੇਸਰੀ ਕੇਸਰੀ ਹੋ ਜਾਏਗਾ ਅਤੇ ਜਿਹੜੇ ਸਾਡੇ ਝੰਡੇ ਵੀ ਹੈਗੇ ਉਹ ਵੀ ਕੇਸਰੀ ਰੰਗ 'ਚ ਹੈਗੇ ਨੇ। ਉਹਦੇ ਮੱਦੇ ਨਜ਼ਰ ਰੱਖਦੇ ਹੋਏ ਮੈਂ ਜਿਹੜੀਆਂ ਪਤੰਗਾਂ ਵੀ ਕੇਸਰੀ ਬਣਾਈਆਂ ਨੇ ਅਤੇ ਇਹਨਾਂ ਉੱਤੇ ਜਿਹੜਾ ਜਿਹੜਾ ਸਾਡਾ ਆਪਣਾ ਸੰਤਾਂ ਦਾ ਰੰਗ ਕੇਸਰੀ ਹੁੰਦਾ ਅਤੇ ਉਹਨਾਂ ਵਾਸਤੇ ਮੈਂ ਧਾਰਮਿਕ ਰੰਗ ਕੇਸਰੀ ਹੈ, ਉਹਦੇ ਵਾਸਤੇ ਮੈਂ ਕੇਸਰੀ ਪਤੰਗਾਂ ਤਿਆਰ ਕੀਤੀਆਂ ਜੀ।
ਹੁਣ ਇਹ ਪਤੰਗਾਂ ਤੁਹਾਡੀਆਂ ਇੱਥੇ ਪ੍ਰਦਰਸ਼ਨੀ 'ਚ ਲੱਗੀਆਂ ਰਹਿਣਗੀਆਂ, ਤੇ ਉਸ ਤੋਂ ਬਾਅਦ ਤੁਹਾਡੀ ਕੋਈ ਦਿਲੀ ਤਮੰਨਾ ਹੋਵੇ ਵੀ ਇਹ ਪਤੰਗਾਂ ਕਿੱਥੇ ਪਹੁੰਚਣ?
ਇਹ ਜੀ ਜਿੰਨੀ ਦੇਰ ਤੱਕ ਬਾਈ ਜਨਵਰੀ ਤੱਕ ਤੇ ਪਤੰਗਾਂ ਮੈਂ ਆਪਣੀ ਪ੍ਰਦਰਸ਼ਨੀ 'ਚ ਲਗਾਵਾਂਗਾ ਅਤੇ ਰਾਮ ਭਗਤ ਜਾਂ ਸਾਡੇ ਦੇਸ਼ ਵਾਸੀ ਜਿੰਨੇ ਵੀ ਹੈਗੇ ਨੇ, ਉਹ ਪਤੰਗਾਂ ਵੇਖ ਕੇ ਆ ਕੇ ਬਹੁਤ ਖੁਸ਼ ਹੁੰਦੇ ਆ। ਪਰ ਮੇਰੀ ਇਸ ਤੋਂ ਬਾਅਦ ਤਮੰਨਾ ਹੈ ਕਿ ਜਿਹੜੀਆਂ ਪਤੰਗਾਂ ਹੈਗੀਆਂ, ਮੈਂ ਅਯੋਧਿਆ ਜੀ ਜਾ ਕੇ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਦੇ ਵਿੱਚ ਜਾ ਕੇ ਆਪਣੇ ਹੱਥੀਂ ਇਹ ਪਤੰਗਾਂ ਲਗਾ ਕੇ ਆਵਾਂ ਜੀ।
ਮਤਲਬ ਮਨ ਵਿੱਚ ਤਮੰਨਾ ਹੈ ਵੀ ਜਾਵਾਂ ਉੱਥੇ, ਨਾਲੇ ਨਾਲੇ ਪ੍ਰਭੂ ਦੇ ਦਰਸ਼ਨ ਹੋ ਜਾਣਗੇ ਤੇ ਨਾਲੇ ਨਾਲ ਜਿਹੜੀ ਸੁਪਰੇਮ ਭੇਟ ਵੀ ਜਿਹੜੀ ਤੁਸੀਂ ਦੇ ਕੇ ਆਓਗੇ ਉੱਥੇ।
ਜੀ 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 ਹਾਲੇ ਤਾਂ ਉੱਥੇ ਜਾਇਆ ਨਹੀਂ ਜਾਣਾ, ਰਸ਼ ਬਹੁਤ ਹੈਗਾ ਉੱਥੇ, ਬਹੁਤ ਜ਼ਿਆਦਾ ਰਸ਼ ਹੈਗਾ। ਪਰ ਮੈਂ ਜਦੋਂ ਫਰੀ ਹੋਵਾਂਗਾ, ਮੇਰੀ ਦਿਲੀ ਤਮੰਨਾ ਕਿ ਮੈਂ ਹਾਲੇ ਤੱਕ ਅਯੋਧਿਆ ਜੀ ਨਹੀਂ ਗਿਆ, ਕਿ ਮੈਂ ਅਯੋਧਿਆ ਜੀ ਪਤੰਗਾਂ ਦੇ ਨਾਲ ਜਾਵਾਂਗਾ, ਸ਼੍ਰੀ ਰਾਮਚੰਦਰ ਜੀ ਨੂੰ ਨਾਲ ਲੈ ਕੇ ਜਾਵਾਂਗਾ ਅਤੇ ਉੱਥੇ ਉਹਨਾਂ ਦਾ ਬੜੇ ਸਨਮਾਨ ਨਾਲ ਅਤੇ ਆਪਣੇ ਸ਼ਰਧਾ ਭਾਵਨਾ ਨਾਲ ਜਿਹੜੀਆਂ ਪਤੰਗਾਂ ਉਹਨਾਂ ਦੇ ਮੰਦਰ 'ਚ ਲਗਾ ਕੇ ਆਵਾਂਗਾ ਜੀ।
ਜਿਹੜੇ ਪ੍ਰਦਰਸ਼ਨੀ ਦੇਖਣ ਆ ਰਹੇ ਆ ਲੋਕ, ਤੇ ਉਹ ਜਦੋਂ ਇਹਨਾਂ ਪ੍ਰਦਰਸ਼ਨੀਆਂ ਦੇ ਵਿੱਚ ਜਿਹੜੀਆਂ ਪਈਆਂ ਪਤੰਗਾਂ ਦੀ ਪ੍ਰਸ਼ੰਸਾ ਕਰਦੇ, ਸ਼ਲਾਘਾ ਕਰਦੇ, ਫਿਰ ਮਨ ਵਿੱਚ ਬਹੁਤ ਸਾਰਾ ਪ੍ਰਸੰਨਤਾ ਹੁੰਦੀ ਹੈ।
ਜੀ, ਇਹ ਸਾਡੀ ਜਿਹੜੀ ਅਸੀਂ ਇੰਨੀ ਮਿਹਨਤ ਕਰਦੇ ਹਾਂ, ਇੰਨਾ ਪੈਸਾ ਲਗਾਉਂਦੇ ਹਾਂ, ਜਦੋਂ ਸਾਡੇ ਆ ਕੇ ਜਿਹੜੇ ਪਤੰਗ ਪ੍ਰੇਮੀ ਹੈਗੇ ਆ, ਦੇਸ਼ ਭਗਤ ਜਾਂ ਰਾਮ ਭਗਤ ਹੈਗੇ ਨੇ, ਉਹ ਆ ਕੇ ਇਹਦੀ ਪ੍ਰਸ਼ੰਸਾ ਕਰਦੇ ਅਤੇ ਸਾਡੇ ਜਿਹੜੇ ਪੈਸੇ, ਅਸੀਂ ਪੈਸਿਆਂ ਨੂੰ ਭੁੱਲ ਜਾਂਦੇ ਹਾਂ ਅਤੇ ਸਾਡੀ ਕਲਾਕਾਰ ਦੀ ਪ੍ਰਸ਼ੰਸਾ ਕਰਦੇ ਅਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਸਾਨੂੰ ਹੋਰ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਅਸੀਂ ਭਾਰਤ ਵਿੱਚ ਜਨਮ ਲਿਆ, ਸਾਡਾ ਭਾਰਤ ਬਹੁਤ ਅੱਛਾ ਦੇਸ਼ ਹੈ ਇੱਥੇ ਬੜੇ ਤਿਉਹਾਰ ਮਨਾਏ ਜਾਂਦੇ, ਦਿਨ ਤਿਉਹਾਰ ਮਨਾਏ ਜਾਂਦੇ ਨੇ। ਸਭ ਤੋਂ ਵਧੀਆ ਦੇਸ਼ ਹੈਗਾ, ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੈ ਜੀ। ਅਸੀਂ ਆਪਣੇ ਭਾਰਤ ਦਾ ਨਾਂ ਰੋਸ਼ਨ ਕਰਾਂਗੇ ਜੀ ਪਤੰਗਾਂ ਬਣਾ ਕੇ।
ਕਲਾਕਾਰ ਨੂੰ ਵੈਸੇ ਵੀ ਪੈਸੇ ਦੀ ਭੁੱਖ ਨਹੀਂ ਹੁੰਦੀ, ਕਿਉਂਕਿ ਕਲਾਕਾਰ ਨੂੰ ਹੁੰਦਾ ਮੇਰੀ ਪ੍ਰਸਿੱਧੀ ਹੋਵੇ, ਮੇਰਾ ਨਾਮ ਹੋਵੇ ਤੇ ਪੈਸਾ ਇੱਕ ਪਾਸੇ ਰਹਿ ਜਾਂਦਾ। ਤੁਸੀਂ ਹਰ ਤਿਉਹਾਰ 'ਤੇ ਪੈਸੇ ਨੂੰ ਮੁੱਖ ਨਹੀਂ ਰੱਖਦੇ, ਪਰ ਤੁਸੀਂ ਕਲਾਕਾਰੀ ਨੂੰ ਮੁੱਖ ਰੱਖਦੇ ਹੋ, ਇਸ ਸ਼ਾਇਦ ਇਹੀ ਕਾਰਨ ਹੈ।
ਜਦੋਂ ਜਦੋਂ ਵੀ ਸਾਡਾ ਕੋਈ ਵਿਸ਼ੇਸ਼ ਤਿਉਹਾਰ ਆਉਂਦਾ ਸਾਡੇ ਦੇਸ਼ ਵਿੱਚ, ਮੈਂ ਪੈਸਿਆਂ ਦੀ ਪਰਵਾਹ ਨਹੀਂ ਕਰਦਾ, ਟਾਈਮ ਦੀ ਪਰਵਾਹ ਨਹੀਂ ਕਰਦਾ, ਖਾਣਾ ਰੋਟੀ ਤੱਕ ਨਹੀਂ ਖਾਈਦੀ, ਬਸ ਇਹੀਓ ਲਗਨ ਲੱਗੀ ਹੁੰਦੀ ਹੈ ਕਿ ਜਿਹੜੀ ਅਸੀਂ ਪਤੰਗਾਂ ਨੂੰ ਲੈ ਕੇ ਚੱਲੇ ਹਾਂ, ਪਤੰਗਾਂ ਕੰਪਲੀਟ ਕਰਕੇ ਆਪਣੀ ਪ੍ਰਦਰਸ਼ਨੀ 'ਚ ਲਗਾਈਏ ਤਾਂ ਲੋਕ ਦੂਰੋਂ ਦੂਰੋਂ ਆ ਕੇ ਸਾਡੀਆਂ ਪਤੰਗਾਂ ਵੇਖਣ ਆਉਣ। ਬਸ ਸਾਨੂੰ ਇੰਨੀ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਚਾਰ ਸਾਡੇ ਜਿਹੜੇ ਆ ਕੇ ਪ੍ਰੇਮੀ ਹੈਗੇ ਨੇ, ਦੇਸ਼ ਭਗਤੀ ਹੈਗੇ ਨੇ, ਉਹ ਆ ਕੇ ਸਾਡੀ ਪਤੰਗਾਂ ਦੀ ਪ੍ਰਸ਼ੰਸਾ ਕਰਦੇ, ਸਾਡਾ ਮਨ ਬੜਾ ਖੁਸ਼ ਹੁੰਦਾ ਅਤੇ ਸਾਡਾ ਉਤਸ਼ਾਹ ਵੱਧਦਾ। ਅਸੀਂ ਕਹਿੰਦੇ ਅਸੀਂ ਇਸ ਤੋਂ ਹੋਰ ਵਧੀਆ ਕਲਾਕਾਰੀ ਕਰੀਏ ਜੀ।
ਬਿਲਕੁਲ ਜੀ, ਇਹ ਨੇ ਜਗਮੋਹਨ ਕਨੌਜੀਆ, ਜਿਹੜੇ ਕਿ ਹਰ ਵੱਡੇ ਤਿਉਹਾਰ 'ਤੇ ਕੁਛ ਨਾ ਕੁਛ ਵੱਖਰਾ ਜ਼ਰੂਰ ਮਨਾਉਂਦੇ ਨੇ ਆਪਣੀਆਂ ਪਤੰਗਾਂ ਦੇ ਜ਼ਰੀਏ। ਅਤੇ ਇਸ ਵਾਰ ਜਿਹੜਾ ਕਿ ਬਾਈ ਜਨਵਰੀ ਨੂੰ ਅਯੋਧਿਆ ਵਿਖੇ ਰਾਮ ਮੰਦਿਰ ਦਾ ਸ਼ੁਭਾਰੰਭ ਹੋਣ ਜਾ ਰਿਹਾ ਹੈ, ਪ੍ਰਭੂ ਸ਼੍ਰੀ ਰਾਮ ਚੰਦਰ ਜੀ ਦਾ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਹੈ, ਤਾਂ ਉਸ ਦੇ ਤਹਿਤ ਇਹਨਾਂ ਵੱਲੋਂ ਰੰਗ ਬਰੰਗੀਆਂ ਪਤੰਗਾਂ ਜਿਹੜੀਆਂ ਕਿ ਤਿਆਰ ਕੀਤੀਆਂ ਗਈਆਂ, ਜਿਸ ਉੱਪਰ ਪ੍ਰਭੂ ਸ਼੍ਰੀ ਰਾਮ ਚੰਦਰ ਦੇ ਨਾਲ ਸੰਬੰਧਿਤ ਸਮੱਗਰੀ ਹੈ, ਭਾਵੇਂ ਉਹ ਪ੍ਰਭੂ ਸ਼੍ਰੀ ਰਾਮ ਦਾ ਅਯੋਧਿਆ ਵਿਖੇ ਰਾਮ ਮੰਦਿਰ ਹੋਵੇ, ਰਾਮ ਦਰਬਾਰ ਹੈ, ਤੇ ਹੋਰ ਬਹੁਤ ਸਾਰੇ ਜਿਹੜੇ ਕਿ ਵਧੀਆ ਅਤੇ ਖਾਸ ਪਤੰਗਾਂ ਜਿਹੜੀਆਂ ਕਿ ਉਹ ਤਿਆਰ ਕੀਤੇ ਗਏ ਨੇ। ਫਿਲਹਾਲ ਲੋਕ ਜਿਹੜੇ ਨੇ ਇਹਨਾਂ ਪਤੰਗਾਂ ਦੀ ਪ੍ਰਦਰਸ਼ਨੀ ਵੇਖਣ ਵਾਸਤੇ ਪਹੁੰਚ ਰਹੇ ਨੇ ਤੇ ਇਹਨਾਂ ਨੂੰ ਕਾਫੀ ਜ਼ਿਆਦਾ ਉਤਸ਼ਾਹ ਵੀ ਹੁੰਦਾ, ਪਰ ਇਹਨਾਂ ਦੀ ਦਿਲੀ ਤਮੰਨਾ ਹੈ ਵੀ ਇਹ ਅਯੋਧਿਆ ਨਗਰੀ ਜਾਣ, ਉੱਥੇ ਪ੍ਰਭੂ ਸ਼੍ਰੀ ਰਾਮ ਦੇ ਦਰਸ਼ਨ ਕਰਨ ਤੇ ਨਾਲ ਨਾਲ ਜਿਹੜੀਆਂ ਇਹ ਪਤੰਗਾਂ ਇਹਨਾਂ ਨੇ ਤਿਆਰ ਕੀਤੀਆਂ, ਇਹ ਪਤੰਗਾਂ ਵੀ ਉੱਥੇ ਭੇਂਟ ਕਰਕੇ ਆਉਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।